ਪੰਥ ਰਤਨ ਗੁਰਚਰਨ ਸਿੰਘ ਟੌਹੜਾ ਦੀ ਕੱਲ੍ਹ ਨੂੰ ਸ਼ਤਾਬਦੀ ਮਨਾਈ ਜਾ ਰਹੀ ਹੈ। ਇਸ ਸ਼ਤਾਬਦੀ ਦੇ ਲਈ ਸਿੱਖ ਸੰਗਤ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਵੈਸੇ ਤਾਂ ਉਤਸ਼ਾਹ ਹੈ ਹੀ ਹੈ, ਪਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਦੂਜੇ ਪਾਸੇ ਉਹ ਲੀਡਰ ਨੇ ਜਿਹੜੇ akalidal ਦੇ ਵਿੱਚ ਸੁਧਾਰ ਲੈ ਕੇ ਆਉਣਾ ਚਾਹ ਰਹੇ ਨੇ ਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਗਾਵਤ ਕੀਤੀ ਹੋਈ ਹੈ। ਤੇ ਇਹਨਾਂ ਸਾਰਿਆਂ ਵੱਲੋਂ ਆਪਣੇ ਆਪਣੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ। ਖੈਰ, ਇਹ ਇਹਨਾਂ ਵੱਲੋਂ ਜਿਸ ਤਰੀਕੇ ਨਾਲ ਸ਼ਤਾਬਦੀ ਮਨਾਈ ਜਾ ਰਹੀ ਹੈ, ਉੱਥੋਂ ਇਹੀ ਪਤਾ ਲੱਗਦਾ ਕਿ ਉਹ ਜਥੇਦਾਰ ਟੌਹੜਾ ਦੀ ਵਿਰਾਸਤ ਨੂੰ ਕੈਸ਼ ਕਰਨਾ ਚਾਹੁੰਦੇ ਆ। ਉਹਨਾਂ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਹੈ ਉਹ ਆਪਣੀ ਜਗ੍ਹਾ ਤੇ ਠੀਕ ਹੈ, ਪਰ ਆਪਾਂ ਜਥੇਦਾਰ ਟੌਹੜਾ ਦੀ ਸ਼ਖਸੀਅਤ ਬਾਰੇ ਅੱਜ ਗੱਲ ਕਰਨ ਲੱਗੇ ਹਾਂ। ਉਹਨਾਂ ਦੀ ਸ਼ਖਸੀਅਤ ਕਿਹੋ ਜਿਹੀ ਸੀ? ਉਹ ਅੱਧੀ ਸਦੀ ਤੱਕ ਸਿੱਖ ਸਿਆਸਤ ਵਿੱਚ ਛਾਏ ਰਹੇ। ਉਹਨਾਂ ਦੇ ਨਾਮ ਤੋਂ ਬਗੈਰ ਸਿੱਖ ਸਿਆਸਤ ਅਧੂਰੀ ਹੀ ਰਹਿੰਦੀ ਸੀ। ਇਹ ਗੱਲ ਅਲੱਗ ਹੈ ਕਿ ਕਦੇ ਉਹਨਾਂ ਦੀ ਟੱਕਰ ਬਾਦਲ ਸਾਹਿਬ ਨਾਲ ਹੋ ਜਾਂਦੀ ਸੀ, ਪ੍ਰਕਾਸ਼ ਸਿੰਘ ਬਾਦਲ ਨਾਲ, ਕਦੇ ਉਹ ਬਰਨਾਲਾ ਧੜੇ ਦੇ ਵਿੱਚ ਚਲੇ ਜਾਂਦੇ ਸੀਗੇ, ਕਦੇ ਲੌਂਗੋਵਾਲ ਉਹਨਾਂ ਨਾਲ ਵੀ ਉਹਨਾਂ ਦਾ ਮਾਣ ਸਤਿਕਾਰ ਰਹਿੰਦਾ ਸੀ ਤੇ ਜਥੇਦਾਰ ਤਲਵੰਡੀ ਉਹਨਾਂ ਨਾਲ ਵੀ ਉਹਨਾਂ ਦਾ ਪੂਰਾ ਸਹਿਚਾਰ ਰਹਿੰਦਾ ਸੀਗਾ ਤੇ ਕਦੇ ਕਦੇ ਮਤਭੇਦ ਵੀ ਹੁੰਦੇ ਸੀਗੇ। ਦਿਲਚਸਪ ਗੱਲ ਇਹ ਹੈ ਕਿ ਜਿੰਨਾ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨੇੜੇ ਸੀਗੇ, ਉਨਾ ਹੀ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵੀ ਨੇੜੇ ਸੀਗੇ ਤੇ ਉਹ ਸਮੇਂ ਦੀ ਨਜ਼ਾਕਤ ਨੂੰ ਜਾਣਦੇ ਸੀਗੇ। ਪਰ ਉਹਨਾਂ ਦਾ ਜਿਹੜਾ ਜੀਵਨ ਸੀਗਾ ਬੜਾ ਸੰਘਰਸ਼ਮਈ ਸੀਗਾ ਤੇ ਉਹ ਪੰਥ ਪ੍ਰਸਤ ਸੀਗੇ। ਪੰਥ ਪ੍ਰਸਤ ਹੋਣ ਦੇ ਨਾਲ ਨਾਲ ਜਿੱਥੇ ਉਹਨਾਂ ਦੀ ਸਿਆਸਤ ਚੱਲਦੀ ਸੀਗੀ ਤੇ ਨਾਲ ਨਾਲ ਉਹਨਾਂ ਨੇ ਕਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਸਿੱਖ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਕੀਤੀ ਤੇ ਜਦੋਂ ਅੰਤ ਸਮਾਂ ਸੀਗਾ ਉਹਨਾਂ ਦੇ ਲਾਕਰ ਦੇ ਵਿੱਚੋਂ ਇੱਕ ਵੀ ਪੈਸਾ ਨਹੀਂ ਮਿਲਿਆ ਸੀਗਾ। ਉਹਨਾਂ ਦੀ ਜਿਹੜੀ ਸ਼ਖਸੀਅਤ ਸੀਗੀ ਇੰਨੀ ਪ੍ਰਭਾਵਸ਼ਾਲੀ ਸੀ ਕਿ ਕੇਂਦਰ ਦੇ ਮੰਤਰੀਆਂ ਨੂੰ ਜੇਕਰ ਉਹ ਇੱਕ ਵਾਰੀ ਕਾਲ ਕਰਦੇ ਸੀਗੇ ਤਾਂ ਉਹਨਾਂ ਨੂੰ ਕਦੇ ਵੀ ਇਨਕਾਰ ਨਹੀਂ ਹੁੰਦਾ ਸੀਗਾ। ਇੱਥੋਂ ਤੱਕ ਪ੍ਰਧਾਨ ਮੰਤਰੀ ਵੀ ਉਹਨਾਂ ਨੂੰ ਮਿਲਣ ਵਾਸਤੇ ਉਤਾਵਲੇ ਹੁੰਦੇ ਸੀਗੇ।
ਉਹਨਾਂ ਨੇ ਲੰਮਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਕੰਮ ਕੀਤਾ ਤੇ ਇਹ ਜਿੰਨਾ ਵੀ ਉਹਨਾਂ ਨੇ ਕੰਮ ਕੀਤਾ ਉਹ ਚੰਗਾ ਮੰਦਾ ਸਭ ਨੂੰ ਪਤਾ ਹੀ ਹੈ। ਖੈਰ, ਉਹਨਾਂ ਦੀ ਉਹ ਬੰਦੇ ਨੂੰ ਬਹੁਤ ਹੀ ਨੇੜਿਓਂ ਦੇਖਦੇ ਸੀਗੇ ਤੇ ਉਹਨਾਂ ਦਾ ਜਦੋਂ ਕੋਈ ਵੀ ਬੰਦਾ ਚਾਹੇ ਉਹਨਾਂ ਨਾਲ ਮਤਭੇਦ ਹੁੰਦੇ ਹੋਣ, ਉਹ ਬਹੁਤ ਹੀ ਹੱਸ ਕੇ ਨੇੜਿਓਂ ਮਿਲਦੇ ਸੀਗੇ। ਜੇ ਕੋਈ ਕੰਮਕਾਰ ਹੁੰਦਾ ਸੀਗਾ, ਜੇ ਉਹਨਾਂ ਦੇ ਹੱਥ ਵੱਸ ਹੁੰਦਾ ਸੀਗਾ, ਉਹ ਕਰਕੇ ਦਿਖਾਉਂਦੇ ਸੀਗੇ। ਉਜਾਗਰ ਸਿੰਘ ਜਿਹੜੇ ਕਿ ਸਾਬਕਾ ਡੀਪੀਆਰਓ ਰਹੇ ਨੇ, ਉਹਨਾਂ ਦੇ ਅੱਜ ਕੱਲ੍ਹ ਤੁਸੀਂ ਆਰਟੀਕਲ ਬਹੁਤ ਸਾਰੀਆਂ ਅਖਬਾਰਾਂ ਦੇ ਵਿੱਚ ਵੀ ਦੇਖਦੇ ਹੋ। ਕੱਲ੍ਹ ਨੂੰ ਉਹਨਾਂ ਦਾ ਇੱਕ ਆਰਟੀਕਲ ਜਥੇਦਾਰ ਟੌਹੜਾ ਬਾਰੇ ਵੀ ਛਪ ਰਿਹਾ ਹੈ ਤੇ ਉਹਨਾਂ ਨੇ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਬੜੀ ਵੱਡੀ ਝਾਤ ਪਾਈ ਹੈ। ਉਹ ਆਪਣੇ ਆਰਟੀਕਲ ਦੇ ਵਿੱਚ ਲਿਖਦੇ ਨੇ ਕਿ ਕਿਸੇ ਵਿਅਕਤੀ ਦਾ ਕੋਈ ਕੰਮ ਸੀਗਾ, ਉਹਦਾ ਜਿਹੜੇ ਸਰਦਾਰ ਉਜਾਗਰ ਸਿੰਘ ਦੇ ਨਜ਼ਦੀਕੀ ਸੀਗਾ, ਉਹਨਾਂ ਦਾ ਕੋਈ ਕੰਮ ਸੀ ਤੇ ਉਹ ਕਿਸੇ ਅਕਾਲੀ ਲੀਡਰ ਕੋਲ ਗਏ। ਅਕਾਲੀ ਲੀਡਰ ਨੇ ਉਹਨਾਂ ਨੂੰ ਕਿਹਾ ਕਿ ਇਹ ਮੇਰੇ ਤੋਂ ਹੋਣ ਵਾਲਾ ਨਹੀਂ ਹੈ, ਇਸ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਕਰ ਸਕਦੇ ਆ। ਪ੍ਰਕਾਸ਼ ਸਿੰਘ ਬਾਦਲ ਉਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ। ਤਾਂ ਉਜਾਗਰ ਸਿੰਘ ਉਹਨਾਂ ਆਪਣੇ ਮਿੱਤਰ ਨੂੰ ਨਾਲ ਲੈ ਕੇ ਟੌਹੜਾ ਪਿੰਡ ਬਹੁਤ ਜਲਦੀ ਚਲੇ ਗਿਆ। ਜਥੇਦਾਰ ਟੌਹੜਾ ਬਹੁਤ ਸਾਝਰੇ ਉੱਠ ਖੜ੍ਹਦੇ ਸੀਗੇ ਤੇ ਉਹਨਾਂ ਦੇ ਘਰ ਦੇ ਅੱਗੇ ਲੋਕਾਂ ਦਾ ਤਾਂਤਾ ਲੱਗਿਆ ਹੁੰਦਾ ਸੀਗਾ ਤੇ ਉਹ ਕੰਮ ਕਰਵਾਉਣ ਵਾਸਤੇ ਉੱਥੇ ਲਾਈਨਾਂ ਬਣਾ ਕੇ ਖੜ੍ਹਦੇ ਸੀਗੇ। ਉਜਾਗਰ ਸਿੰਘ ਹੋਣੀ ਵੀ ਉੱਥੇ ਪਹੁੰਚ ਗਏ ਤੇ ਜਦੋਂ ਉਜਾਗਰ ਸਿੰਘ ਹੋਣੀ ਉਹਨਾਂ ਨੂੰ ਮਿਲਣ ਲੱਗੇ ਤਾਂ ਇੱਕ ਬੰਦੇ ਨੇ ਉਹਨਾਂ ਨੂੰ ਰੋਕ ਦਿੱਤਾ। ਇਹਦੇ ਪਿੱਛੇ ਕਾਰਨ ਇਹ ਸੀਗਾ ਕਿ ਉਜਾਗਰ ਸਿੰਘ ਬੇਅੰਤ ਸਿੰਘ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਉਹਨਾਂ ਦੇ ਬੜੇ ਨਜ਼ਦੀਕੀ ਰਹੇ ਨੇ ਤੇ ਬਹੁਤ ਲੰਮਾ ਸਮਾਂ ਤੱਕ ਉਹ ਉਹਨਾਂ ਦੀ ਬਹੁਤ ਸਾਰੀਆਂ ਨਜ਼ਦੀਕੀਆਂ ਉਹਨਾਂ ਨਾਲ ਰਹੀਆਂ ਨੇ। ਜਦੋਂ ਬੇਅੰਤ ਸਿੰਘ ਮੁੱਖ ਮੰਤਰੀ ਸੀਗੇ ਤਾਂ ਕੋਈ ਵੀ ਕੰਮ ਜਿਹੜਾ ਬੇਅੰਤ ਸਿੰਘ ਬੇਅੰਤ ਸਿੰਘ ਤੱਕ ਹੋਣਾ ਹੁੰਦਾ ਸੀਗਾ, ਜੇ ਕੋਈ ਉਹਨਾਂ ਦਾ ਜਿਹੜਾ ਜਾਇਜ਼ ਕੰਮ ਖਾਸ ਤੌਰ ਤੇ ਉਹਨਾਂ ਦਾ ਕੋਈ ਮਿੱਤਰ ਦੋਸਤ ਕਹਿੰਦਾ ਸੀਗਾ ਤਾਂ ਸਰਦਾਰ ਉਜਾਗਰ ਸਿੰਘ ਉਹ ਬੇਅੰਤ ਸਿੰਘ ਕੋਲੋਂ ਕਰਵਾ ਦਿੰਦੇ ਸੀਗੇ। ਇਹ ਕਹਿਣ ਤੋਂ ਭਾਵ ਹੈ ਉਹ ਉਜਾਗਰ ਸਿੰਘ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਜੋਂ ਹੀ ਵਿਚਰਦੇ ਸੀਗੇ। ਤਾਂ ਜਦੋਂ ਜਥੇਦਾਰ ਟੌਹੜਾ ਦੇ ਕਮਰੇ ਦੇ ਵਿੱਚ ਉਸ ਵਿਅਕਤੀ ਨੇ ਵੜਨ ਨਹੀਂ ਦਿੱਤਾ ਤਾਂ ਅਚਾਨਕ ਉਹ ਬੰਦਾ ਪਾਸੇ ਚਲਾ ਗਿਆ ਤੇ ਉਜਾਗਰ ਸਿੰਘ ਉੱਥੇ ਦਾਖਲ ਹੋ ਗਏ। ਜਥੇਦਾਰ ਟੌਹੜਾ ਨੇ ਉਹਨਾਂ ਨੂੰ ਘੁੱਟ ਕੇ ਜੱਫੀ ਪਾਈ ਤੇ ਨਾਲ ਇਹ ਕਿਹਾ ਉਜਾਗਰ ਸਿੰਘ ਉਹਨਾਂ ਨੂੰ, ਤੁਸੀਂ ਦੱਸੋ ਕੀ ਕੰਮ ਹੈ। ਚਾਹ ਵੀ ਮੰਗਵਾਈ, ਚਾਹ ਪਿਲਾਈ, ਸਾਰਾ ਕੁਝ ਕੀਤਾ ਤੇ ਉਹਨਾਂ ਨੇ ਇਹ ਦੱਸਿਆ ਕਿ ਫਲਾਣਾ ਲੀਡਰ ਇਹ ਕਹਿੰਦਾ ਵੀ ਇਹ ਬਾਦਲ ਉਹਨਾਂ ਤੋਂ ਘੱਟ ਕੰਮ ਹੋ ਨਹੀਂ ਸਕਦਾ ਹੈਗਾ। ਤੇ ਜਥੇਦਾਰ ਟੌਹੜਾ ਨੇ ਉਹਨਾਂ ਨੂੰ ਥਾਪੀ ਦਿੱਤੀ ਤੇ ਉਹਨਾਂ ਨੂੰ ਕਹਿ ਦਿਓ, ਜਿਹੜਾ ਅਕਾਲੀ ਲੀਡਰ ਹੈ ਉਸ ਨੂੰ ਕਹਿ ਦਿਓ ਕਿ ਇਹ ਕੰਮ ਹਰ ਹਾਲਤ ਵਿੱਚ ਹੋਣਾ। ਸੋ ਉਹ ਕੰਮ ਹੋ ਗਿਆ। ਬੇਸ਼ੱਕ ਉਜਾਗਰ ਸਿੰਘ ਬੇਅੰਤ ਸਿੰਘ ਦੇ ਵੀ ਨਜ਼ਦੀਕੀ ਸੀਗੇ, ਪਰ ਨਿੱਜੀ ਤੌਰ ਤੇ ਉਜਾਗਰ ਸਿੰਘ ਉਹਨਾਂ ਨੂੰ ਵੀ ਉਹ ਜਾਣਦੇ ਸੀਗੇ ਤੇ ਉਹਨਾਂ ਦਾ ਕੰਮ ਕੀਤਾ। ਤੇ ਇਸੇ ਤਰੀਕੇ ਦੇ ਨਾਲ ਜਗਤਾਰ ਸਿੰਘ ਜਿਹੜੇ ਪੰਜਾਬ ਦੇ ਸੀਨੀਅਰ ਪੱਤਰਕਾਰ ਨੇ, ਅੰਗਰੇਜ਼ੀ ਦੇ ਪੱਤਰਕਾਰ ਨੇ, ਇੰਡੀਅਨ ਐਕਸਪ੍ਰੈਸ ਦੇ ਵਿੱਚ ਰਹੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਟਿੱਪਣੀਆਂ ਬਹੁਤ ਸਟੀਕ ਹੁੰਦੀਆਂ ਨੇ, ਉਹਨਾਂ ਨੇ ਆਪਣੇ ਇੱਕ ਆਰਟੀਕਲ ਦੇ ਵਿੱਚ ਜਥੇਦਾਰ ਟੌਹੜਾ ਦੀ ਜੀਵਨ ਦੇ ਬਾਰੇ ਕੁਝ ਚਾਨਣਾ ਪਾਇਆ। ਇੱਕ ਤਾਂ ਉਹਨਾਂ ਨੇ ਇਹ ਦੱਸਿਆ ਕਿ ਜਥੇਦਾਰ ਟੌਹੜਾ ਦਾ ਜਿਹੜਾ ਜੀਵਨ ਹੈ ਬੜਾ ਸੰਘਰਸ਼ਮਈ ਰਿਹਾ ਹੈ ਤੇ ਉਹ ਆਪਣੇ ਹੱਥੀਂ ਖੇਤਾਂ ਨੂੰ ਵਾਹੁੰਦੇ ਸੀਗੇ ਤੇ ਸਵੇਰ ਨੂੰ ਜਾ ਕੇ ਜਦੋਂ ਪੰਥਕ ਕਾਨਫਰੰਸਾਂ ਹੁੰਦੀ ਸੀ ਉਹਦੇ ਵਿੱਚ ਸ਼ਾਮਲ ਹੁੰਦੇ ਸੀਗੇ। ਸਮਾਣਾ ਦੇ ਵਿੱਚ ਕੋਈ ਕਾਨਫਰੰਸ ਸੀਗੀ ਤਾਂ ਉਸ ਕਾਨਫਰੰਸ ਦੇ ਵਿੱਚ ਸ਼ਾਮਲ ਹੋਣਾ ਸੀਗਾ, ਪਰ ਖੇਤੀਬਾੜੀ ਵੀ ਨਹੀਂ ਛੱਡਣੀ ਸੀਗੀ ਤੇ ਰਾਤੋਂ ਰਾਤ ਉਹਨਾਂ ਨੇ ਆਪਣਾ ਖੇਤ ਵਾਹਿਆ ਤੇ ਸਵੇਰੇ ਉਹ ਕਾਨਫਰੰਸ ਦੇ ਵਿੱਚ ਸ਼ਾਮਲ ਹੋਏ। ਜਥੇਦਾਰ ਟੌਹੜਾ ਦੀ ਇਹ ਵਿਸ਼ੇਸ਼ਤਾ ਸੀਗੀ ਕਿ ਬਹੁਤ ਹੀ ਐਮਰਜੈਂਸੀ ਹੋਵੇ ਤਾਂ ਉਹ ਟੌਹੜਾ ਪਿੰਡ ਤੋਂ ਅਲੱਗ ਹੁੰਦੇ ਸੀਗੇ, ਪਰ ਨਹੀਂ ਸ਼ਾਮ ਹੁੰਦਿਆਂ ਉਹ ਆਪਣੇ ਪਿੰਡ ਟੌਹੜਾ ਆ ਜਾਂਦੇ ਸੀਗੇ ਤੇ ਸਵੇਰੇ ਜਲਦੀ ਚਾਰ ਵਜੇ ਹੀ ਟੌਹੜਾ ਪਿੰਡ ਤੋਂ ਉਹ ਰਵਾਨਾ ਹੋ ਜਾਂਦੇ ਸੀਗੇ ਪੰਥਕ ਕੰਮਾਂ ਵਾਸਤੇ ਜਾਂ ਸਿਆਸੀ ਕੰਮਾਂ ਵਾਸਤੇ। ਤੇ ਇਸ ਦੌਰਾਨ ਉਹਨਾਂ ਨੇ ਬੇਸ਼ੱਕ ਸੰਘਰਸ਼ਮਈ ਜੀਵਨ ਜੀਵਿਆ, ਪਰ ਇਹ ਹੈ ਕਿ ਉਹ ਪੰਥ ਦੇ, ਸਿੱਖ ਕੌਮ ਦੇ, akalidal ਦੇ ਇੱਕ ਵੱਡੇ ਲੀਡਰ ਵਜੋਂ ਉੱਭਰੇ। ਇਹੀ ਕਾਰਨ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਰਹੇ ਤਕਰੀਬਨ ਛੱਬੀ ਸਾਲ ਤੱਕ। ਤੇ ਇਹਦੇ ਨਾਲ ਉਹ ਵੀ ਇਹ ਵੀ ਦੱਸਦੇ ਆ ਕਿ ਉਹ ਇੱਕ ਬੜੇ ਮਾਨਵਵਾਦੀ ਵਿਅਕਤੀ ਵੀ ਸੀਗੇ। ਤੇ ਜਗਤਾਰ ਸਿੰਘ ਉਹਨਾਂ ਨੇ ਦੱਸਦੇ ਆ ਕਿ ਇੱਕ ਵਾਰ ਉਹ ਬਰਨਾਲੇ ਤੋਂ ਆ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਧਨੌਲੇ 'ਚ ਬਾਬਾ ਟੇਕ ਸਿੰਘ ਦੇ ਡੇਰੇ ਦੇ ਉੱਤੇ ਉਹ ਗਏ ਤੇ ਉਹਨਾਂ ਨੇ ਜਿਹੜੇ ਉਹਨਾਂ ਨਾਲ ਡਰਾਈਵਰ ਸੀ, ਹੋਰ ਕਰਮਚਾਰੀ ਸੀ ਤੇ ਇੱਕ ਹੋਰ ਸਾਥੀ ਸੀਗਾ, ਉਹਨਾਂ ਨੂੰ ਕਿਹਾ ਵੀ ਤੁਸੀਂ ਰੁਕੋ, ਮੈਂ ਹੁਣੇ ਆਉਣਾ। ਤੇ ਪੰਦਰਾਂ ਮਿੰਟ ਤੋਂ ਬਾਅਦ ਉਹ ਵਾਪਸ ਆਏ। ਵਾਪਸ ਆ ਕੇ ਆਪਣੇ ਪਿੰਡ ਵੱਲ ਨੂੰ ਤੁਰਨ ਲੱਗੇ। ਜਦੋਂ ਹਨੇਰਾ ਪਿਆ ਤਾਂ ਉਹਨਾਂ ਦਾ ਜਿਹੜਾ ਸਾਥੀ ਉਹਨਾਂ ਦੀ ਸੀਟ ਦੇ ਕੋਲ ਬੈਠਾ ਸੀਗਾ, ਤਾਂ ਉਹਨਾਂ ਬੜਾ ਮੱਲਕ ਦੇ ਕੇ ਚੁੱਪ ਚਪੀਤੇ ਉਸ ਦੇ ਹੱਥ ਦੇ ਵਿੱਚ ਇੱਕ ਲਿਫਾਫਾ ਫੜਾ ਦਿੱਤਾ। ਉਹਨੂੰ ਕਿਹਾ ਕਿ ਇਹ ਤੇਰੇ ਕੰਮ ਆਉਣਗੇ ਆਉਣ ਵਾਲੇ ਦਿਨਾਂ ਵਿੱਚ। ਅਸਲ ਦੇ ਵਿੱਚ ਉਸ ਉਹ ਵਿਅਕਤੀ ਜਿਹੜਾ ਸੀਗਾ, ਉਹ ਲਗਾਤਾਰ ਜਥੇਦਾਰ ਟੌਹੜਾ ਨਾਲ ਉਹਨਾਂ ਨਾਲ ਜਾ ਰਿਹਾ ਸੀ, ਆ ਰਿਹਾ ਸੀਗਾ ਤੇ ਬੇਰੁਜ਼ਗਾਰ ਸੀਗਾ। ਅੱਗਿਓਂ ਉਸ ਦੇ ਪਤਨੀ ਦੇ ਬੱਚਾ ਹੋਣਾ ਸੀਗਾ, ਤਾਂ ਕਰਕੇ ਉਹਨਾਂ ਨੇ ਇਸ ਲਿਫਾਫੇ ਦੇ ਵਿੱਚ ਬਿਨਾਂ ਗਿਣੇ ਪੈਸੇ ਪਾਏ ਤੇ ਉਸ ਵਿਅਕਤੀ ਨੂੰ ਦੇ ਦਿੱਤੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਕੰਮ ਆ ਸਕਣ। ਇਸ ਤੋਂ ਇਲਾਵਾ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਬਲੂ ਸਟਾਰ ਆਪਰੇਸ਼ਨ ਹੋਇਆ ਤਾਂ ਉਸ ਆਪਰੇਸ਼ਨ ਦੇ ਦੌਰਾਨ ਜਥੇਦਾਰ ਟੌਹੜਾ, ਹਰਚੰਦ ਸਿੰਘ ਲੌਂਗੋਵਾਲ ਨੂੰ ਦਰਬਾਰ ਸਾਹਿਬ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਸੀ। ਤੇ ਉਸ ਤੋਂ ਬਾਅਦ ਉੱਨੀ ਸੌ ਪਚਾਸੀ ਦੇ ਵਿੱਚ ਜਦੋਂ ਜਥੇਦਾਰ ਟੌਹੜਾ ਨੂੰ ਰਿਹਾ ਕੀਤਾ ਗਿਆ ਤਾਂ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪਰਿਵਾਰ ਨੂੰ ਮਿਲਣ ਵਾਸਤੇ ਗਏ। ਉਹਨਾਂ ਦੀ ਪਤਨੀ ਧਰਮ ਪ੍ਰੀਤਮ ਕੌਰ ਉਸ ਸਮੇਂ ਬਿਲਾਸਪੁਰ 'ਚ ਸੀਗੇ, ਤਾਂ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਇੱਕ ਲੱਖ ਰੁਪਏ ਦਾ ਚੈੱਕ ਬਣਵਾਇਆ ਤੇ ਪੰਜਾਹ ਹਜ਼ਾਰ ਰੁਪਏ ਉਹਨਾਂ ਨੇ ਸੁਰਜਨ ਸਿੰਘ ਠੇਕੇਦਾਰ, ਜਿਹੜੇ ਅਕਾਲੀ ਆਗੂ ਸੀਗੇ, ਉਹਨਾਂ ਤੋਂ ਨਗਦ ਲਏ ਤੇ ਉਹ ਬਿਲਾਸਪੁਰ ਚਲੇ ਗਏ। ਉਹਨਾਂ ਨੇ ਬੀਬੀ ਪ੍ਰੀਤਮ ਕੌਰ ਜੀ ਨੂੰ ਇੱਕ ਲੱਖ ਰੁਪਏ ਦਾ ਚੈੱਕ ਦਿੱਤਾ ਤੇ ਬੀਬੀ ਪ੍ਰੀਤਮ ਕੌਰ ਉਹਨਾਂ ਨੇ ਇਹ ਚੈੱਕ ਇਸ ਗੱਲ ਕਰਕੇ ਵਾਪਸ ਕਰ ਦਿੱਤਾ ਕਿ ਇਹ ਸੰਗਤ ਦਾ ਪੈਸਾ ਹੈ, ਉਹ ਇਸ ਪੈਸੇ ਨੂੰ ਨਹੀਂ ਲੈਣਗੇ। ਇਹ ਉਹਨਾਂ ਨੇ ਕਿਹਾ, ਜਦੋਂ ਪੰਜਾਹ ਹਜ਼ਾਰ ਰੁਪਈਆ ਦੂਜਾ ਨਗਦ ਸੀਗਾ ਉਹ ਦੇਣਾ ਚਾਹਿਆ ਤਾਂ ਬੀਬੀ ਜੀ ਨੇ ਉਹ ਪੈਸਾ ਵੀ ਨਹੀਂ ਲਿਆ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀਆਂ ਹਦਾਇਤਾਂ ਸੀਗੀਆਂ, ਜਿਹੜੇ ਕਿ ਬਲੂ ਸਟਾਰ ਆਪਰੇਸ਼ਨ ਦੇ ਵਿੱਚ ਸ਼ਹੀਦ ਹੋ ਗਏ ਸੀਗੇ, ਕਿ ਤੁਸੀਂ ਆਪਣੇ ਬੱਚੇ ਆਪਣੀ ਕਿਰਤ ਕਰਕੇ ਪਾਲਣੇ ਨੇ, ਕਿਸੇ ਦੀ ਸਹਾਇਤਾ ਨਾਲ ਨਹੀਂ ਪਾਲਣੇ ਹੈਗੇ। ਸੋ ਇਹ ਜਿਹੜੇ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ ਕਿ ਜਥੇਦਾਰ ਟੌਹੜਾ ਜਿੱਥੇ ਗਰਮ ਖਿਆਲੀਆਂ ਦੇ ਨਾਲ ਬਰਾਬਰ ਤਾਲਮੇਲ ਰੱਖਦੇ ਸੀਗੇ ਤੇ ਨਾਲ ਉੱਥੇ ਨਰਮ ਖਿਆਲੀਆਂ ਦੇ ਨਾਲ ਵੀ ਉਨਾ ਹੀ ਤਾਲਮੇਲ ਰੱਖਦੇ ਸੀਗੇ। ਇਸ ਤੋਂ ਇਲਾਵਾ ਇੱਕ ਹੋਰ ਬੜਾ ਮਜ਼ੇਦਾਰ ਕਿੱਸਾ ਇਹ ਹੈ ਕਿ ਗੁਲਜ਼ਾਰ ਸਿੰਘ ਸੰਧੂ, ਤੁਸੀਂ ਜਾਣਦੇ ਹੋ, ਪੰਜਾਬੀ ਦੇ ਬੜੇ ਵੱਡੇ ਲੇਖਕ ਨੇ ਤੇ ਪੰਜਾਬੀ ਟ੍ਰਿਬਿਊਨ ਤੋਂ ਇਲਾਵਾ ਦੇਸ਼ ਸੇਵਕ ਦੇ ਵੀ ਉਹ ਐਡੀਟਰ ਰਹੇ ਨੇ। ਉਹਨਾਂ ਨੇ ਉਹਨਾਂ ਦਾ ਕਾਲਮ ਅੱਜ ਕੱਲ੍ਹ ਵੀ ਅਜੀਤ ਅਖਬਾਰ ਦੇ ਵਿੱਚ ਵੀ ਛਪਦਾ ਹੈ। ਉਹਨਾਂ ਨੇ ਆਪਣੇ ਇੱਕ ਕਾਲਮ ਦੇ ਵਿੱਚ ਜਥੇਦਾਰ ਟੌਹੜਾ ਦਾ ਜ਼ਿਕਰ ਕੀਤਾ ਹੈ। ਉਹਦੇ ਵਿੱਚ ਇਹ ਦੱਸਿਆ ਕਿ ਜਿਹੜੇ ਪੰਜਾਬ ਦੇ ਮਸ਼ਹੂਰ ਕਵੀ ਨੇ ਦਰਸ਼ਨ ਸਿੰਘ ਬੁੱਟਰ, ਉਹ ਪੇਸ਼ੇ ਤੋਂ ਇੱਕ ਬੈਂਕ ਦੇ ਵਿੱਚ ਮੈਨੇਜਰ ਹੁੰਦੇ ਸੀਗੇ, ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ। ਜਥੇਦਾਰ ਟੌਹੜਾ ਦਾ ਜਿਹੜਾ ਪਿੰਡ ਹੈ, ਉਸ ਦੇ ਨਜ਼ਦੀਕ ਹੀ ਥੂਹੀ ਪਿੰਡ ਹੈ। ਥੂਹੀ ਪਿੰਡ ਦੇ ਵਿੱਚ ਉਹ ਲੱਗੇ ਹੋਏ ਸੀਗੇ ਤੇ ਵੀਹ ਸੌ ਚੌਦਾਂ ਦੇ ਵਿੱਚ ਜਦੋਂ ਉਹ ਬੈਂਕ ਦੇ ਵਿੱਚ ਬਤੌਰ ਮੈਨੇਜਰ ਕੰਮ ਕਰ ਰਹੇ ਸੀਗੇ ਤੇ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇਸ ਬੈਂਕ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਇੱਕ ਲਾਕਰ ਵੀ ਹੈ। ਇਸ ਸੰਬੰਧ ਵਿੱਚ ਉਹਨਾਂ ਨੇ ਉਹਨਾਂ ਦੇ ਜਵਾਈ ਹਰਮੇਲ ਸਿੰਘ ਤੇ ਉਹਨਾਂ ਦੀ ਬੇਟੀ ਕੁਲਦੀਪ ਸਿੰਘ ਕੁਲਦੀਪ ਕੌਰ ਨੂੰ ਜਾਣਕਾਰੀ ਦਿੱਤੀ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਚਾਬੀ ਲੈ ਕੇ ਆਓ ਤਾਂ ਜੋ ਅਸੀਂ ਦੇਖ ਸਕੀਏ ਇਸ ਲਾਕਰ ਦੇ ਵਿੱਚ ਕੀ ਹੈ। ਬੜੀ ਤੁਕ ਸੀ ਵੀ ਪਤਾ ਨਹੀਂ ਕਿੰਨਾ ਸੋਨਾ ਹੋਏਗਾ, ਪਤਾ ਨਹੀਂ ਕੀ ਕਿੰਨੀ ਚਾਂਦੀ ਹੋਏਗੀ, ਪਤਾ ਨਹੀਂ ਕਿੰਨਾ ਪੈਸਾ ਇਸ ਲਾਕਰ ਦੇ ਵਿੱਚ ਹੋ ਸਕਦਾ ਹੈ। ਪਰ ਇਹ ਸਾਰਾ ਕੁਝ ਤਾਂ ਹੀ ਪਤਾ ਲੱਗਣਾ ਸੀਗਾ ਜੇਕਰ ਲਾਕਰ ਖੁੱਲ੍ਹਦਾ। ਤਾਂ ਦਰਸ਼ਨ ਬੁੱਟਰ ਉਹਨਾਂ ਨੇ ਹਰਮੇਲ ਸਿੰਘ ਉਹਨਾਂ ਨੂੰ ਕਿਹਾ ਕਿ ਇਸ ਲਾਕਰ ਨੂੰ ਤੋੜਨ ਵਾਸਤੇ ਜਾਂ ਖੋਲ੍ਹਣ ਵਾਸਤੇ ਛੇ ਹਜ਼ਾਰ ਰੁਪਏ ਲੱਗਣਗੇ। ਪਰਿਵਾਰ ਨੇ ਉਹ ਛੇ ਹਜ਼ਾਰ ਰੁਪਏ ਦਿੱਤੇ ਤਾਂ ਸਾਰੇ ਜਿਹੜੇ ਮੈਂਬਰ ਸੀਗੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਲਾਕਰ ਖੋਲ੍ਹਿਆ ਗਿਆ। ਜਦੋਂ ਉਸ ਦੇ ਵਿੱਚ ਹੱਥ ਮਾਰਿਆ ਗਿਆ ਤਾਂ ਉਹਦੇ ਵਿੱਚੋਂ ਕੁਝ ਵੀ ਨਹੀਂ ਨਿਕਲਿਆ। ਕਹਿਣ ਤੋਂ ਭਾਵ ਇਹ ਹੈ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਿਨ੍ਹਾਂ ਨੇ ਲੰਮੇ ਸਮੇਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀਆਂ ਸੇਵਾਵਾਂ ਨਿਭਾਈਆਂ, ਪਰ ਉਹਨਾਂ ਨੇ ਆਪਣੇ ਨਿੱਜੀ ਤੌਰ ਤੇ ਇਹਨਾਂ ਗੁਰਦੁਆਰਿਆਂ ਦੀ ਗੋਲਕਾਂ ਦੇ ਵਿੱਚੋਂ ਕੁਝ ਨਹੀਂ ਲਿਆ ਹੈਗਾ। ਇਸ ਗੱਲ ਕਰਕੇ ਹੀ ਪੰਥਕ ਸਫਾਂ ਦੇ ਵਿੱਚ ਉਹਨਾਂ ਦੀ ਜਿਹੜੀ ਉਹਨਾਂ ਦਾ ਮਾਣ ਸਤਿਕਾਰ ਪੂਰਾ ਸੀਗਾ ਤੇ ਇਹ ਵੀ ਸੀਗਾ ਕਿ ਜਿਹਦਾ ਉਹ ਹੱਥ ਫੜਦੇ ਸੀਗੇ ਉਹਨੂੰ ਉਹ ਪੂਰ ਨਿਭਾਉਂਦੇ ਸੀਗੇ, ਹਮੇਸ਼ਾ ਉਹਦਾ ਸਾਥ ਦਿੰਦੇ ਸੀਗੇ। ਅੱਜ ਜਿਹੜੇ ਸਿਆਸਤਦਾਨ ਨੇ, ਖਾਸ ਤੌਰ ਤੇ ਅਕਾਲੀ ਸਿਆਸਤਦਾਨਾਂ, ਖਾਸ ਤੌਰ ਜਿਹੜੇ ਗੁਰਚਰਨ ਸਿੰਘ ਟੌਹੜਾ ਦੇ ਨਜ਼ਦੀਕ ਵੀ ਰਹੇ ਨੇ, ਉਹਨਾਂ ਲੀਡਰਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਤੋਹਮਤਾਂ ਨੇ, ਦੋਸ਼ ਨੇ ਕਿ ਉਹਨਾਂ ਨੇ ਜਦੋਂ ਪੰਥ ਦੇ ਨਾਂ ਦੇ ਉੱਤੇ ਸਿਆਸਤ ਕੀਤੀ, ਲੁੱਟਮਾਰ ਕੀਤੀ, ਆਪਣੇ ਪਰਿਵਾਰਾਂ ਨੂੰ ਪਾਲਿਆ ਤੇ ਆਪਣੇ ਕਾਰੋਬਾਰ ਚਲਾਏ। ਜਥੇਦਾਰ ਟੌਹੜਾ ਨੇ ਅਜਿਹਾ ਕੋਈ ਕਾਰੋਬਾਰ ਨਹੀਂ ਚਲਾਇਆ ਹੈਗਾ। ਇਹੀ ਕਾਰਨ ਹੈ ਕਿ ਉਹਨਾਂ ਦੇ ਲਾਕਰ ਦੇ ਵਿੱਚੋਂ ਕੁਝ ਨਹੀਂ ਮਿਲਿਆ ਹੈਗਾ ਤੇ ਉਹ ਸਾਰੀ ਜ਼ਿੰਦਗੀ ਪੰਥਕ ਕੰਮ ਕਰਦੇ ਰਹੇ। ਉਹਨਾਂ ਪੰਥਕ ਕੰਮਾਂ ਦੇ ਵਿੱਚ ਕਈ ਤਰ੍ਹਾਂ ਦੇ ਵਿਵਾਦ ਵੀ ਖੜ੍ਹੇ ਹੋਏ। ਕੁਝ ਲੋਕ ਉਹਨਾਂ ਦੀ ਸੋਚ ਦੇ ਨਾਲ ਸਹਿਮਤ ਵੀ ਸੀਗੇ, ਕੁਝ ਲੋਕ ਨਹੀਂ ਵੀ ਸਹਿਮਤ ਸੀਗੇ ਤੇ ਕੁਝ ਲੋਕ ਉਹਨਾਂ ਨੂੰ ਚੰਗਾ ਵੀ ਸਮਝਦੇ ਸੀ, ਕੁਝ ਲੋਕ ਮੰਦਾ ਵੀ ਸਮਝਦੇ ਸੀਗੇ, ਪਰ ਉਹਨਾਂ ਦੀ ਜਿਹੜੀ ਸਿਆਸਤ ਸੀਗੀ ਉੱਥੋਂ ਤਾਂ ਇਹ ਤਾਂ ਪਤਾ ਲੱਗਦਾ ਹੈ ਕਿ ਉਹ ਕਦੇ ਵੀ ਲੁੱਟ ਮਾਰ ਨਹੀਂ ਕਰਦੇ ਸੀਗੇ। ਗੁਰਦੁਆਰਾ ਦੀ ਗੋਲਕ ਦੇ ਉੱਤੇ ਉਹਨਾਂ ਨੇ ਕਦੇ ਵੀ ਕਬਜ਼ਾ ਨਹੀਂ ਕੀਤਾ ਸੀਗਾ। ਜਿਹੜਾ ਵੀ ਪੈਸਾ ਸੀਗਾ ਉਹ ਪੰਥਕ ਕੰਮਾਂ ਵਾਸਤੇ ਹੀ ਲੱਗਦਾ ਸੀਗਾ। ਸੋ ਕੱਲ੍ਹ ਨੂੰ ਉਹਨਾਂ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਅਸੀਂ ਤਾਂ ਅਰਦਾਸ ਕਰਦੇ ਹਾਂ ਕਿ ਜਿਹੜੇ ਇਸ ਸਮੇਂ ਇਹ ਲੀਡਰ ਨੇ, ਜਿਹੜੇ ਸ਼ਤਾਬਦੀਆਂ ਮਨਾ ਰਹੇ ਨੇ, ਇਹਨਾਂ ਨੂੰ ਸੁਮੱਤ ਬਖਸ਼ੀ ਜਾਵੇ ਤੇ ਜਿਹੜੇ ਪੰਥਕ ਕੰਮ ਉਹਨਾਂ ਨੂੰ ਦਿੱਤੇ ਜਾ ਰਹੇ ਨੇ ਉਹ ਕੀਤੇ ਜਾਣ। ਆਪਣੇ ਪਰਿਵਾਰਾਂ ਨੂੰ ਨਾ ਪਾਲਣ, ਲੁੱਟ ਖਸੁੱਟ ਨਾ ਕਰਨ, ਇਸ ਸਿੱਖ ਸਿਆਸਤ ਨੂੰ ਵਪਾਰ ਨਾ ਬਣਾਉਣ, ਤੇ ਤਾਂ ਹੀ ਉਹਨਾਂ ਦਾ ਨਾਮ ਲੋਕਾਂ ਦੇ ਵਿੱਚ ਜਾਏਗਾ। ਨਹੀਂ ਤਾਂ ਜਿਸ ਤਰੀਕੇ ਦੇ ਨਾਲ ਇਹਨਾਂ ਲੀਡਰਾਂ ਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਰੱਦ ਕੀਤਾ ਤੇ ਉਹ ਉਹ ਹਾਲ ਆਉਣ ਵਾਲੇ ਸਮੇਂ ਦੇ ਵਿੱਚ ਬਣਿਆ ਰਹੂਗਾ। ਬਾਕੀ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀ ਹੁਕਮ ਆਉਂਦਾ ਤੇ ਇਹਨਾਂ ਲੀਡਰਾਂ ਨੂੰ ਕਿਹੋ ਜਿਹੀ ਸਜ਼ਾ ਲੱਗਦੀ ਹੈ ਤੇ ਉਹ ਸਜ਼ਾ ਤੋਂ ਬਾਅਦ ਕੀ ਉਹ ਜਥੇਦਾਰ ਟੌਹੜਾ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਣਗੇ, ਇਹ ਬਹੁਤ ਵੱਡਾ ਸਵਾਲ ਹੈ। ਸੋ ਦਰਸ਼ਕੋ, ਇਹ ਸੀ ਜਿਹੜਾ ਅੱਜ ਦੀ ਆਪਣਾ ਰਿਪੋਰਟ ਤੁਹਾਨੂੰ ਦਿੱਤੀ ਹੈ ਤੇ ਜਥੇਦਾਰ ਟੌਹੜਾ ਉਹਨਾਂ ਦੀ ਜ਼ਿੰਦਗੀ ਦੇ ਕੁਝ ਪਹਿਲੂ ਹੈ ਉਹਨਾਂ ਬਾਰੇ ਤੁਹਾਨੂੰ ਦੱਸਿਆ ਹੈ। ਤੇ ਮੈਂ ਦਰਸ਼ਨ ਸਿੰਘ ਦਰਸ਼ਕ ਇਜਾਜ਼ਤ ਲੈਣ ਲੈਣ ਤੋਂ ਪਹਿਲਾਂ ਇੱਕ ਵਾਰ ਫੇਰ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ YouTube channel Punjab Darshan ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਪੰਥ ਰਤਨ ਗੁਰਚਰਨ ਸਿੰਘ ਟੌਹੜਾ ਦੀ ਕੱਲ੍ਹ ਨੂੰ ਸ਼ਤਾਬਦੀ ਮਨਾਈ ਜਾ ਰਹੀ ਹੈ। ਇਸ ਸ਼ਤਾਬਦੀ ਦੇ ਲਈ ਸਿੱਖ ਸੰਗਤ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਵੈਸੇ ਤਾਂ ਉਤਸ਼ਾਹ ਹੈ ਹੀ ਹੈ, ਪਰ ਜੇਕਰ ਸਿਆਸੀ ਤੌਰ ਤੇ ਦੇਖਿਆ ਜਾਵੇ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਦੂਜੇ ਪਾਸੇ ਉਹ ਲੀਡਰ ਨੇ ਜਿਹੜੇ akalidal ਦੇ ਵਿੱਚ ਸੁਧਾਰ ਲੈ ਕੇ ਆਉਣਾ ਚਾਹ ਰਹੇ ਨੇ ਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਗਾਵਤ ਕੀਤੀ ਹੋਈ ਹੈ। ਤੇ ਇਹਨਾਂ ਸਾਰਿਆਂ ਵੱਲੋਂ ਆਪਣੇ ਆਪਣੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ। ਖੈਰ, ਇਹ ਇਹਨਾਂ ਵੱਲੋਂ ਜਿਸ ਤਰੀਕੇ ਨਾਲ ਸ਼ਤਾਬਦੀ ਮਨਾਈ ਜਾ ਰਹੀ ਹੈ, ਉੱਥੋਂ ਇਹੀ ਪਤਾ ਲੱਗਦਾ ਹੈ ਕਿ ਉਹ ਜਥੇਦਾਰ ਟੌਹੜਾ ਦੀ ਵਿਰਾਸਤ ਨੂੰ ਕੈਸ਼ ਕਰਨਾ ਚਾਹੁੰਦੇ ਆ। ਉਹਨਾਂ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਹੈ ਉਹ ਆਪਣੀ ਜਗ੍ਹਾ ਤੇ ਠੀਕ ਹੈ, ਪਰ ਆਪਾਂ ਜਥੇਦਾਰ ਟੌਹੜਾ ਦੀ ਸ਼ਖਸੀਅਤ ਬਾਰੇ ਅੱਜ ਗੱਲ ਕਰਨ ਲੱਗੇ ਹਾਂ।
ਉਹਨਾਂ ਦੀ ਸ਼ਖਸੀਅਤ ਕਿਹੋ ਜਿਹੀ ਸੀ? ਉਹ ਅੱਧੀ ਸਦੀ ਤੱਕ ਸਿੱਖ ਸਿਆਸਤ ਵਿੱਚ ਛਾਏ ਰਹੇ। ਉਹਨਾਂ ਦੇ ਨਾਮ ਤੋਂ ਬਗੈਰ ਸਿੱਖ ਸਿਆਸਤ ਅਧੂਰੀ ਹੀ ਰਹਿੰਦੀ ਸੀ। ਇਹ ਗੱਲ ਅਲੱਗ ਹੈ ਕਿ ਕਦੇ ਉਹਨਾਂ ਦੀ ਟੱਕਰ ਬਾਦਲ ਸਾਹਿਬ ਨਾਲ ਹੋ ਜਾਂਦੀ ਸੀ, ਪ੍ਰਕਾਸ਼ ਸਿੰਘ ਬਾਦਲ ਨਾਲ, ਕਦੇ ਉਹ ਬਰਨਾਲਾ ਧੜੇ ਦੇ ਵਿੱਚ ਚਲੇ ਜਾਂਦੇ ਸੀਗੇ, ਕਦੇ ਲੌਂਗੋਵਾਲ ਉਹਨਾਂ ਨਾਲ ਵੀ ਉਹਨਾਂ ਦਾ ਮਾਣ ਸਤਿਕਾਰ ਰਹਿੰਦਾ ਸੀ ਤੇ ਜਥੇਦਾਰ ਤਲਵੰਡੀ ਉਹਨਾਂ ਨਾਲ ਵੀ ਉਹਨਾਂ ਦਾ ਪੂਰਾ ਸਹਿਚਾਰ ਰਹਿੰਦਾ ਸੀਗਾ ਤੇ ਕਦੇ ਕਦੇ ਮਤਭੇਦ ਵੀ ਹੁੰਦੇ ਸੀਗੇ। ਦਿਲਚਸਪ ਗੱਲ ਇਹ ਹੈ ਕਿ ਜਿੰਨਾ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨੇੜੇ ਸੀਗੇ, ਉਨਾ ਹੀ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵੀ ਨੇੜੇ ਸੀਗੇ ਤੇ ਉਹ ਸਮੇਂ ਦੀ ਨਜ਼ਾਕਤ ਨੂੰ ਜਾਣਦੇ ਸੀਗੇ। ਪਰ ਉਹਨਾਂ ਦਾ ਜਿਹੜਾ ਜੀਵਨ ਸੀਗਾ ਬੜਾ ਸੰਘਰਸ਼ਮਈ ਸੀਗਾ ਤੇ ਉਹ ਪੰਥ ਪ੍ਰਸਤ ਸੀਗੇ। ਪੰਥ ਪ੍ਰਸਤ ਹੋਣ ਦੇ ਨਾਲ ਨਾਲ ਜਿੱਥੇ ਉਹਨਾਂ ਦੀ ਸਿਆਸਤ ਚੱਲਦੀ ਸੀਗੀ ਤੇ ਨਾਲ ਨਾਲ ਉਹਨਾਂ ਨੇ ਕਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਸਿੱਖ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਕੀਤੀ ਤੇ ਜਦੋਂ ਅੰਤ ਸਮਾਂ ਸੀਗਾ ਉਹਨਾਂ ਦੇ ਲਾਕਰ ਦੇ ਵਿੱਚੋਂ ਇੱਕ ਵੀ ਪੈਸਾ ਨਹੀਂ ਮਿਲਿਆ ਸੀਗਾ। ਉਹਨਾਂ ਦੀ ਜਿਹੜੀ ਸ਼ਖਸੀਅਤ ਸੀਗੀ ਇੰਨੀ ਪ੍ਰਭਾਵਸ਼ਾਲੀ ਸੀ ਕਿ ਕੇਂਦਰ ਦੇ ਮੰਤਰੀਆਂ ਨੂੰ ਜੇਕਰ ਉਹ ਇੱਕ ਵਾਰੀ ਕਾਲ ਕਰਦੇ ਸੀਗੇ ਤਾਂ ਉਹਨਾਂ ਨੂੰ ਕਦੇ ਵੀ ਇਨਕਾਰ ਨਹੀਂ ਹੁੰਦਾ ਸੀਗਾ। ਇੱਥੋਂ ਤੱਕ ਪ੍ਰਧਾਨ ਮੰਤਰੀ ਵੀ ਉਹਨਾਂ ਨੂੰ ਮਿਲਣ ਵਾਸਤੇ ਉਤਾਵਲੇ ਹੁੰਦੇ ਸੀਗੇ। ਉਹਨਾਂ ਨੇ ਲੰਮਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਕੰਮ ਕੀਤਾ ਤੇ ਇਹ ਜਿੰਨਾ ਵੀ ਉਹਨਾਂ ਨੇ ਕੰਮ ਕੀਤਾ ਉਹ ਚੰਗਾ ਮੰਦਾ ਸਭ ਨੂੰ ਪਤਾ ਹੀ ਹੈ। ਖੈਰ, ਉਹਨਾਂ ਦੀ ਉਹ ਬੰਦੇ ਨੂੰ ਬਹੁਤ ਹੀ ਨੇੜਿਓਂ ਦੇਖਦੇ ਸੀਗੇ ਤੇ ਉਹਨਾਂ ਦਾ ਜਦੋਂ ਕੋਈ ਵੀ ਬੰਦਾ ਚਾਹੇ ਉਹਨਾਂ ਨਾਲ ਮਤਭੇਦ ਹੁੰਦੇ ਹੋਣ, ਉਹ ਬਹੁਤ ਹੀ ਹੱਸ ਕੇ ਨੇੜਿਓਂ ਮਿਲਦੇ ਸੀਗੇ। ਜੇ ਕੋਈ ਕੰਮਕਾਰ ਹੁੰਦਾ ਸੀਗਾ, ਜੇ ਉਹਨਾਂ ਦੇ ਹੱਥ ਵੱਸ ਹੁੰਦਾ ਸੀਗਾ, ਉਹ ਕਰਕੇ ਦਿਖਾਉਂਦੇ ਸੀਗੇ। ਉਜਾਗਰ ਸਿੰਘ ਜਿਹੜੇ ਕਿ ਸਾਬਕਾ ਡੀਪੀਆਰਓ ਰਹੇ ਨੇ, ਉਹਨਾਂ ਦੇ ਅੱਜ ਕੱਲ੍ਹ ਤੁਸੀਂ ਆਰਟੀਕਲ ਬਹੁਤ ਸਾਰੀਆਂ ਅਖਬਾਰਾਂ ਦੇ ਵਿੱਚ ਵੀ ਦੇਖਦੇ ਹੋ। ਕੱਲ੍ਹ ਨੂੰ ਉਹਨਾਂ ਦਾ ਇੱਕ ਆਰਟੀਕਲ ਜਥੇਦਾਰ ਟੌਹੜਾ ਬਾਰੇ ਵੀ ਛਪ ਰਿਹਾ ਹੈ ਤੇ ਉਹਨਾਂ ਨੇ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਬੜੀ ਵੱਡੀ ਝਾਤ ਪਾਈ ਹੈ। ਉਹ ਆਪਣੇ ਆਰਟੀਕਲ ਦੇ ਵਿੱਚ ਲਿਖਦੇ ਨੇ ਕਿ ਕਿਸੇ ਵਿਅਕਤੀ ਦਾ ਕੋਈ ਕੰਮ ਸੀਗਾ, ਉਹਦਾ ਜਿਹੜੇ ਸਰਦਾਰ ਉਜਾਗਰ ਸਿੰਘ ਦੇ ਨਜ਼ਦੀਕੀ ਸੀਗਾ, ਉਹਨਾਂ ਦਾ ਕੋਈ ਕੰਮ ਸੀ ਤੇ ਉਹ ਕਿਸੇ ਅਕਾਲੀ ਲੀਡਰ ਕੋਲ ਗਏ। ਅਕਾਲੀ ਲੀਡਰ ਨੇ ਉਹਨਾਂ ਨੂੰ ਕਿਹਾ ਕਿ ਇਹ ਮੇਰੇ ਤੋਂ ਹੋਣ ਵਾਲਾ ਨਹੀਂ ਹੈ, ਇਸ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਕਰ ਸਕਦੇ ਆ। ਪ੍ਰਕਾਸ਼ ਸਿੰਘ ਬਾਦਲ ਉਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ। ਤਾਂ ਉਜਾਗਰ ਸਿੰਘ ਉਹਨਾਂ